ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ Run for Life marathon conduct ਕੀਤਾ ਗਿਆ। ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਹੋਈ ਹੈ, ਉਹਦੇ ਵਿੱਚ ਅਸੀਂ ਉਤਸ਼ਾਹਿਤ ਕਰ ਰਹੇ ਹਾਂ ਛੋਟੇ ਛੋਟੇ ਬੱਚਿਆਂ ਨੂੰ, ਯੰਗਸਟਰਸ ਨੂੰ, ਕਿ ਉਹ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨ, ਵੱਧ ਤੋਂ ਵੱਧ ਉਹ ਭੱਜਣ ਦੌੜਨ ਅਤੇ ਜਿਹੜੇ ਇਹ ਨਸ਼ਿਆਂ ਦਾ ਕੋਹੜ ਹੈ, ਇਹ ਤੋਂ ਵੱਧ ਤੋਂ ਵੱਧ ਦੂਰੀ ਬਣਾਈ ਰੱਖਣ। ਧੰਨਵਾਦ ਜੀ।
ਗੁੱਡ ਮਾਰਨਿੰਗ ਸਾਰਿਆਂ ਨੂੰ। ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਨਸ਼ਾ ਵਿਰੁੱਧ, ਜੋ ਕਿ ਭਗਵੰਤ ਮਾਨ ਜੀ ਨੇ ਇੱਕ ਬੜੀ ਅੱਛੀ ਸੀਰੀਅਲ ਸਟਾਰਟ ਕੀਤੀ ਹੋਈ ਹੈ। ਅਸੀਂ ਵੀ ਅੱਜ ਫਤਿਹਗੜ੍ਹ ਸਾਹਿਬ ਵਿੱਚ ਡਾਕਟਰ ਸੋਨਾ ਥਿੰਦ ਦੇ ਅੰਡਰ ਸਾਰਾ ਸਾਡਾ ਆਈਐਮਏ ਗਰੁੱਪ ਵੀ ਇਨਕਲੂਡਿੰਗ ਹੈਗਾ ਹੈ। ਸਾਰੇ ਡਾਕਟਰਸ ਇੱਥੇ ਹਨ। ਅਸੀਂ ਇੱਥੋਂ ਜਾ ਕੇ ਸਾਰਿਆਂ ਨੂੰ ਇਹੀ ਦੇਣਾ ਹੈ ਵੀ ਕੋਈ ਵੀ ਨਸ਼ਾ ਕਿਸੇ ਵੀ ਕਿਸਮ ਦਾ ਪਲੀਜ਼ ਨਾ ਕਰੋ ਔਰ ਆਪਣੇ ਆਪ ਨੂੰ ਹੈਲਦੀ ਰੱਖਣ ਲਈ ਆਪਣਾ ਰੈਗੂਲਰ ਐਕਸਰਸਾਈਜ਼ ਕਰੋ ਔਰ ਸਾਡੇ ਵਿੱਚ ਪਾਰਟਿਸਪੇਸ਼ਨ ਦੇ ਵਿੱਚ ਵਾਧਾ ਕਰੋ। Thank you.
ਸਾਡੇ ਰੋਟਰੀ ਕਲੱਬ ਵੱਲੋਂ ਮੈਰਾਥਨ ਰਨ ਕੱਢੀ ਗਈ ਹੈ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਲਈ ਸਾਰੀ ਜਨਤਾ ਨੂੰ। ਜਿਹੜੇ ਨੌਜਵਾਨ ਪੀੜ੍ਹੀ ਆ, ਉਹ ਉਹਨੂੰ ਖਾਸ ਕਰਕੇ ਉਹਨਾਂ ਨੂੰ ਇਸ ਦਾ ਅਸੀਂ ਮੌਕਾ ਦਿੱਤਾ ਹੈ ਤਾਂ ਕਿ ਇਹ ਆਪਣੇ ਨਸ਼ਿਆਂ ਤੋਂ ਮੁਕਤ ਹੋ ਜਾਣ ਅਤੇ ਸਾਡਾ ਜਿਹੜਾ ਪੰਜਾਬ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਪੰਜਾਬ ਅਤੇ ਸਾਰਾ ਹਿੰਦੁਸਤਾਨ ਇਹ ਨਸ਼ਿਆਂ ਤੋਂ ਦੂਰ ਹੋ ਜਾਵੇ। ਇਹ ਸਾਡੇ ਰੋਟਰੀ ਕਲੱਬ ਦਾ ਉਪਰਾਲਾ ਅਤੇ ਸਾਡੇ ਨਾਲ ਸਾਨੂੰ ਪ੍ਰਸ਼ਾਸਨ ਨੇ ਡੀ ਸੀ ਸਾਹਿਬ ਵੱਲੋਂ ਅਤੇ ਐਸ ਐਸ ਪੀ ਸਾਹਿਬ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਹਰੇਕ ਮਹਿਕਮਾ ਸਾਡੇ ਇਸ ਦੇ ਵਿੱਚ ਸ਼ਾਮਲ ਹੋਇਆ ਹੈ।
All right, shall we start?
ਅਸੀਂ ਅਸੀਂ ਬਸੀ Pathana runner guidance group ਦੇ ਤਕਰੀਬਨ ਤੀਹ ਪਾਰਟੀਸਪੈਂਟ ਇਹਦੇ ਚ ਰਨਿੰਗ 'ਚ ਹਿੱਸਾ ਲੈ ਰਹੇ ਆ।
Shall we start the music? Music, Akash is ready. Dance session, sir.
ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਨੂੰ ਅਸੀਂ ਸਾਰੇ ਦਿਲੋਂ ਆਪਣੇ ਪ੍ਰਮੋਟ ਕਰ ਰਹੇ ਹਾਂ, ਤਾਂ ਕਿ ਇੱਕ ਇਹਦੇ ਨਾਲ ਹੀ ਸਾਰੇ ਜਿਹੜੇ ਬਸੀ ਪਠਾਣਾ ਰਨਰ ਗਰੁੱਪ ਦੇ ਸਾਡਾ ਮੋਟਿਵ ਹੈ ਕਿ ਸਾਰੇ ਲੋਕ ਜਿਹੜੇ ਹੈਗੇ ਤੰਦਰੁਸਤ ਹੋਣ, ਆਪਣੇ ਆਪ ਨੂੰ ਫਿਟ ਰੱਖਣ ਤੇ ਹਮੇਸ਼ਾ ਭੱਜਦੇ ਰਹਿਣ ਜਾਂ ਸਾਈਕਲ ਚਲਾਉਂਦੇ ਰਹਿਣ, ਸਵੇਰੇ ਉੱਠ ਕੇ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਨ।